ਮੁਕੰਦਪੁਰ ਰੋਡ ਜਾਣਾ, ਲਾਦੀਆਂ ਦਾ ਪੁਲ, ਉੱਥੋਂ ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਮੈਂ ਤੁਹਾਨੂੰ ਦਿਖ- ਕਿਸੇ ਰਾਹਗੀਰ ਵੱਲੋਂ ਹੁਣ ਅਸੀਂ ਆਏ ਹਾਂ ਦਰਿਆ ਤੋਂ, ਸਤਲੁਜ ਦਰਿਆ ਤੇ ਜਿਹੜਾ ਬੰਨ੍ਹ ਟੁੱਟਿਆ, ਉੱਥੋਂ ਲੰਗਰ ਪ੍ਰਸ਼ਾਦਾ ਦੇ ਕੇ ਆਏ ਹਾਂ। ਤੇ ਉਸ ਤੋਂ ਬਾਅਦ ਹੁਣ ਅਸੀਂ ਦੁਸਾਂਝਾ ਨੂੰ ਆ ਰਹੇ ਸੀ ਤੇ ਰਸਤੇ 'ਚ ਦੇਖਿਆ ਕਿ ਜਿਮ- ਜਿਹੜੀ ਸੜਕ ਉਹਦੇ ਵਿੱਚ ਰਾਹਗੀਰਾਂ ਵੱਲੋਂ ਦਰਖਤ ਜਿਹੜੇ ਪਾਏ ਗਏ- ਦਿੱਤੇ ਗਏ ਸੀ, ਇਹਨੂੰ ਹੁਣ ਪੂਰਨ ਵਾਸਤੇ ਜਿਹੜਾ ਉਪਰਾਲਾ ਹੈ ਉਹ ਕੀਤਾ ਜਾਵੇਗਾ। ਇਹ ਕਾਫੀ ਜਿਹੜੀ ਸੜਕ ਵਿੱਚੋਂ ਧੱਸ ਚੁੱਕੀ ਆ, ਕਾਫੀ ਵਿੱਚ ਤੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਕਾਫੀ ਦੂਰ ਤੱਕ ਜਿਹੜੀ ਇਹ ਧਸੀ ਹੋਈ ਆ ਜ਼ਮੀਨ।
ਕਹਿੰਦੇ ਵਿੱਚ
ਜਿਹੜਾ ਉਧਰ ਉਧਰਲੀ ਸਾਈਡ ਤੋਂ ਵੀ ਮਿੱਟੀ ਪਰਲੀ ਸਾਈਡ ਤੋਂ ਤੋੜਨੀ ਪੈਣੀ ਆਪਾਂ ਨੂੰ, ਤੇ ਇਹਦੇ ਵਿੱਚ ਧੱਸ ਕੇ ਤਾਂ ਜਿਹੜੀ ਜ਼ਮੀਨ ਆ ਉਹ ਵਿੱਚ ਧੱਸ ਚੁੱਕੀ ਤੇ ਰਾਹ ਜਿਹੜਾ ਸੜਕ ਵਹਿ ਚੁੱਕੀ ਆ, ਜਿਹਦੇ ਨਾਲ ਰਾਹਗੀਰਾਂ ਨੂੰ ਕੋਈ ਵੀ ਮਤਲਬ ਜਿਹੜੀ ਪਰੇਸ਼ਾਨੀ ਹੋ ਸਕਦੀ ਸੀ।
ਪਹਿਲਾਂ ਮਿੱਟੀ ਪਾ ਲਈਏ।
ਜ਼ਮੀਨ ਕਾਫੀ ਧੱਸ ਚੁੱਕੀ ਹੈ। ਕੋਈ ਪਾਈਪ ਪਾਏ ਸੀ ਸਰਕਾਰ ਵੱਲੋਂ ਲੋਕਾਂ ਨੂੰ ਪਾਣੀ ਦੇਣ ਵਾਸਤੇ, ਲੇਕਿਨ ਇਹ ਦੇਖੋ ਜਿਹੜੀ ਸੜਕ ਦੇਖ ਸਕਦੇ ਤੁਸੀਂ ਪੂਰੀ ਦੀ ਪੂਰੀ ਧੱਸ ਚੁੱਕੀ ਵਿੱਚੋਂ। ਕੁਲਵਿੰਦਰ ਭਾਜੀ, ਇੱਕ ਮਿੰਟ ਦੱਸਿਓ, ਛੱਡਿਓ, ਮੈਂ ਤੁਹਾਨੂੰ ਵਿੱਚੋਂ ਤਸਵੀਰਾਂ ਦਿਖਾ ਦਵਾਂ। ਕਾਫੀ ਡੂੰਘਾ ਜਿਹੜੀ ਲੁੱਕ ਦੇ ਨਾਲੋਂ ਜਿਹੜੀ ਜ਼ਮੀਨ ਉਹ ਕਾਫੀ ਦੋ ਤਿੰਨ ਫੁੱਟ ਥੱਲੇ ਧੱਸ ਚੁੱਕੀ ਆ। ਇਹ ਖਸਤਾ ਹਾਲਤ ਹੋ ਚੁੱਕੀ ਸੜਕ ਦੀ, ਤੇ ਜਿਹਦੇ ਕਾਰਨ ਇਹ ਟੋਆ ਪੈ ਗਿਆ ਤੇ ਟੋਏ ਦੇ ਕਾਰਨ ਇਹ ਇੱਥੇ ਕੋਈ ਵੀ ਦੁਰਘਟਨਾ ਹੋ ਸਕਦੀ ਹੈ। ਤਾਂ ਕਰਕੇ ਇਹਨੂੰ ਹੁਣ ਪੂਰਨ ਵਾਸਤੇ ਸਾਡੇ ਨੌਜਵਾਨ ਵੀਰ ਉਪਰਾਲਾ ਕਰਨਗੇ, ਜਿਹਦਾ ਕਿ ਇਹਦੇ ਵਿੱਚ ਮਿੱਟੀ ਇੱਟਾਂ ਰੋੜੇ ਭਰ ਕੇ ਜਿਹੜਾ ਇਹਨੂੰ ਸਾਰੀ ਨੂੰ ਸੜਕ ਨੂੰ ਮੁਰੰਮਤ ਜਿਹੜੀ ਉਹ ਕੀਤੀ ਜਾਊਗੀ।
ਆ ਜਾਓ ਇੱਧਰ, ਰੋਡ ਚੱਕੋ ਆ ਪਏ ਆ।
ਇਹਨੂੰ ਪਹਿਲਾਂ ਤੋੜਨਾ ਪੈਣਾ।
ਪਹਿਲਾਂ ਪਹਿਲਾਂ ਰੋਡ।
ਇਹ ਜਿਹੜੀ ਸੜਕ ਇੱਥੋਂ ਪੂਰੀ ਦੀ ਪੂਰੀ ਧੱਸ ਚੁੱਕੀ ਆ।
ਥੋੜੇ ਆ ਜਾਣੇ, ਕੋਈ ਨਹੀਂ ਉੱਧਰ ਚੱਕੀ ਹੋ।
ਥੋੜਾ ਕਹਿ ਦਿਓ। ਮੈਂਬਰ ਜਿਹਾ ਦੂਜਾ ਚਾਹੀਦਾ, ਧਾਨ ਚਾਹੀਦਾ।
ਘਾਣ ਚਾਹੀਦਾ, ਇੱਥੋਂ ਲੈ ਆਓ ਦੂਏ ਤੋਂ। ਉਹ ਚਲ ਗਿਆ ਮੁੰਡਾ। ਇਹ ਜਿਹੜੀ ਸੜਕ ਆ, ਇਹ ਸੜਕ ਦੇ ਥੱਲਿਓਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਇਧਰਲੀ ਸਾਈਡ ਤੋਂ ਜਿਹੜਾ ਪਾਈਪ ਪਾਈਪ ਆਏ ਸੀਗੇ ਪਾਣੀ ਪਾਉਣ ਵਾਸਤੇ, ਜਿਹੜੀ ਨਹਿਰਾਂ ਨੂੰ, ਨਹਿਰਾਂ ਵੱਲੋਂ ਸਰਕਾਰ ਨੇ ਜਿਹੜਾ ਪਾਈਪ ਜਿਹੜੇ ਪਾਏ ਸੀਗੇ ਨਵੇਂ, ਤੇ ਉਹਨਾਂ ਦੇ ਵਿੱਚੋਂ ਜਿਹੜਾ ਪਾਣੀ ਕਾਫੀ ਤੱਕ ਜਿਹੜਾ ਦੋ ਤਿੰਨ ਫੁੱਟ ਤੱਕ ਥੱਲੇ ਨੂੰ ਜ਼ਮੀਨ ਜਿਹੜੀ ਧਸੀ ਹੋਈ ਆ, ਜਿਹਦੇ ਕਰਕੇ ਰਾਹਗੀਰਾਂ ਵੱਲੋਂ ਜਿਹੜੇ ਟੋਆ ਦੇਖ ਕੇ ਵਿੱਚ ਜਿਹੜੇ ਦਰਖਤ ਲਾ ਦੇ ਵਿੱਚ ਦਰਖਤ ਤੋੜ ਕੇ ਵਿੱਚ ਦੇਤੇ ਸੀ ਬਚਾਅ ਕਰ ਲਈ।
ਬੈਠੀ ਹੈਗਾ ਹੈ ਨਹੀਂ ਆ ਲੈਂਦੇ ਆ। ਅਮਿਤ, ਥੋੜਾ ਵੀ ਲੈ ਕੇ ਇੱਕ
ਤੇ ਹੁਣ ਸਾਡੀ ਟੀਮ ਰੁਕੀ ਆ। ਅਸੀਂ ਅੱਜ ਦਰਿਆ ਤੇ ਗਏ ਸੀ, ਸਤਲੁਜ ਦਰਿਆ ਤੇ, ਜਿੱਥੇ ਕਿਉਂਕਿ ਬੰਨ੍ਹ ਟੁੱਟਿਆ ਹੋਇਆ, ਉੱਥੇ ਉਦਮ ਉਪਰਾਲਾ ਕਰਨ ਵਾਸਤੇ ਜਿਹੜੀ ਸੰਗਤ ਉੱਥੇ ਲੱਗੀ ਹੋਈ ਸੇਵਾ ਕਰਦੀ, ਉਹਨਾਂ ਵਾਸਤੇ ਲੰਗਰ ਦਾ ਤਿਆਰ ਕਰਕੇ ਦੁਸਾਂਝ ਕਲਾਂ ਤੋਂ ਲੈ ਕੇ ਗਏ ਸੀ।
उसके ऊपर कपड़ा, उसके ऊपर कपड़ा लपेट। थोड़ा भी लेके आओ, कपड़ा लेके आओ, कपड़ा है ना भाई वाली, वो वो भी लेके आओ।
ਹੁਣ ਰਸਤੇ 'ਚ ਆਉਂਦੇ ਹੀ ਜਿਹੜਾ ਲਾਦੀਆਂ ਵਾਲਾ ਪੁਲ ਜਿਹੜਾ ਤੁਸੀਂ ਦੇਖ ਸਕਦੇ ਹੋ, ਲਾਦੀਆਂ ਦੇ ਪੁਲ ਤੋਂ ਮੁਕੰਦਪੁਰ ਰੋਡ ਤੱਕ ਜਿਹੜਾ ਇਹ ਸੜਕ ਇਹ ਕਾਫੀ ਧੱਸ ਚੁੱਕੀ ਆ,
ਪੈ ਪਿਆ ਤੇ
ਦਾ ਪਾਈਪ ਕਾਫੀ ਥੱਲੇ ਆ, ਉਹ ਜਿਹੜੀ ਉੱਪਰਲੇ ਪਾਸੇ ਜਿਹੜੀ ਪਰਤ ਮਿੱਟੀ ਦੀ ਉਹ ਵਿੱਚ ਧੱਸ ਗਈ ਆ।
ਤੋੜ ਲਈਏ ਪਹਿਲਾਂ ਇੱਕ ਵਾਰੀ।
ਤੋੜਨਾ ਪੈਣਾ।
ਇਹ ਤੋੜ ਕੇ ਹੀ ਜਿੱਦਾਂ ਇਹ ਨੀਰ ਵਾਲਾ ਮੋੜ ਆ, ਨੀਰ ਦੀ ਮੋੜ ਤੋਂ ਬਿਲਕੁਲ ਦੋ ਸੌ ਮੀਟਰ ਤੇ ਪਿੱਛੇ ਜਿਹੜਾ ਇਹ ਟੋਆ ਪੈ ਚੁੱਕਾ ਆ, ਇਹਨੂੰ ਹੁਣ ਪੂਰਨ ਵਾਸਤੇ ਨੌਜਵਾਨ ਆਪਣਾ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ। ਪਰਵਿੰਦਰ ਜੀ, ਕੀ ਹੋਇਆ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੰਗਰ ਦੀ ਸੇਵਾ ਕਰਕੇ ਬੁਰਜ ਟਹਿਲ ਦਸ ਤੋਂ ਆਉਂਦੇ ਸੀਗੇ। ਸੋ ਦੁਸਾਂਝ ਕਲਾਂ ਜਦੋਂ ਐਂਟਰ ਕੀਤਾ, ਬਿਜਲੀ ਘਰ ਤੋਂ ਪਹਿਲਾਂ ਇੱਕ ਟੋਆ ਰਸਤੇ ਵਿੱਚ ਪਿਆ। ਚਲੋ ਕਿਸੇ ਸਾਥੀ ਨੇ ਸਾਡੇ ਨੇ ਉੱਥੇ ਦਰਖਤ ਦੇ ਥੋੜੇ ਟਾਹਣੀਆਂ ਤੋੜ ਕੇ ਵਿੱਚ ਲਗਾਤੀਆਂ, ਜੋ ਸਾਨੂੰ ਕਲੂ ਮਿਲ ਗਿਆ ਕਿ ਇੱਥੇ ਕੁਛ ਹੈ। ਪਰ ਹੁਣ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਸਾਡੇ ਸਰਪੰਚ ਸਾਹਿਬ ਖੜੇ ਆ, ਸ਼ਾਦੀ ਭਾਈ ਜੀ, ਬਾਕੀ ਸਾਥੀ ਖੜੇ ਸਾਡੇ, ਮੀਕਾ ਭਾਈ ਖੜਾ ਆ, ਸਾਡਾ ਬੱਚੂ ਖੜਾ ਆ। ਸੋ ਇਹਨੂੰ ਪੂਰ ਕੇ ਅਸੀਂ ਚੰਗੀ ਤਰ੍ਹਾਂ ਕੰਪਲੀਟ ਕਰਕੇ ਇੱਥੋਂ ਜਾਵਾਂਗੇ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਬਿਲਕੁਲ, ਮੋਰੇ ਰਾਤ ਦਾ ਰਾ- ਰਾਤ ਦਾ ਸਮਾਂ ਮੋਰੇ।
ਸਾਰੇ ਤੰਦਰੁਸਤ ਆਪਣਾ ਸਫ਼ਰ ਕਰਨ ਔਰ ਤੰਦਰੁਸਤ। ਮੂਹਰੇ ਰਾਤ ਦਾ ਸਮਾਂ ਆ, ਸਭ ਆਪਣੇ ਆਪਣੇ ਘਰਾਂ ਨੂੰ ਜਾਣ ਜਾ ਰਹੇ ਆ, ਕਿਉਂਕਿ ਸ਼ਾਮ ਵੇਲੇ ਕੁਛ ਨਹੀਂ ਦਿਸਣਾ ਇੱਥੇ। ਇਸ ਕਰਕੇ ਆਪਾਂ ਸਾਰੇ ਸਾਥੀਆਂ ਰਲ ਮਿਲ ਕੇ ਇਹਨੂੰ ਪੂਰ ਕੇ ਇੱਕਦਮ ਬਰਾਬਰ ਕਰਕੇ ਫਿਰ ਉਸ ਤੋਂ ਬਾਅਦ ਚੱਲਾਂਗੇ। ਔਰ ਜਿਹੜੇ ਵੀ ਰਾਹਗੀਰ ਲੰਘ ਰਹੇ ਆ, ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਧਿਆਨ ਰੱਖਣ ਜੀ ਇਸ ਚੀਜ਼ ਦਾ।
ਬਹੁਤ ਬਿਲਕੁਲ ਜੀ, ਰਾਤ ਨੂੰ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਕਿਉਂ ਟੋਏ ਦੇ ਵਿੱਚ ਜਿਹੜੀ ਮਿੱਟੀ ਆ ਉਹ ਕਾਫੀ ਕਾਫੀ ਧੱਸ ਚੁੱਕੀ ਆ ਤੇ ਉਹਦੇ ਕਰਕੇ ਇਹ ਜਿਹੜਾ ਹਾਦਸਾ ਕੋਈ ਵੀ ਵੱਡਾ ਵਾਪਰ ਸਕਦਾ ਸੀ, ਜਿਹਦੇ ਕਰਕੇ ਰਾਹਗੀਰਾਂ ਨੇ ਵੱਲੋਂ ਇਹ ਦਰਖਤ ਜਿਹੜੇ ਵਿੱਚ ਟਾਹਣੀਆਂ ਤੋੜ ਕੇ ਦਿੱਤੀਆਂ ਸੀਗੀਆਂ, ਤਾਂ ਹੁਣ ਇਹ ਪੂਰਨ ਜਾ ਰਹੇ ਆ। ਦੇਖ ਸਕਦੇ ਤੁਸੀਂ ਰਸਤਾ ਜਿਹੜਾ ਇਹ ਧਸਿਆ ਹੋਇਆ, ਤਕਰੀਬਨ ਦੋ ਤੋਂ ਤਿੰਨ ਫੁੱਟ ਟੋਆ ਜਿਹੜਾ ਵਿੱਚ ਡੂੰਘਾ ਹੋ ਚੁੱਕਾ ਆ, ਜਿਹਦੇ ਕਰਕੇ ਇਹ ਕੋਈ ਵੀ ਵੱਡਾ ਹਾਦਸਾ ਜਿਹੜਾ ਨੁਕਸਾਨ ਹੋ ਸਕਦਾ ਸੀ।
ਟੋਆ ਜੀ ਇੱਥੇ ਟੋਆ।
ਸੋ ਰਾਹਗੀਰਾਂ ਨੂੰ ਬੇਨਤੀ ਹੈ, ਜਿਹੜੇ ਦੁਸਾਂਝ ਕਲਾਂ ਤੋਂ ਮੁਕੰਦਪੁਰ ਰੋਡ ਤੇ ਜਾਂ ਮੁਕੰਦਪੁਰ ਤੋਂ ਦੁਸਾਂਝ ਕਲਾਂ ਨੂੰ ਆਉਂਦੇ ਆ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਧਿਆਨ ਦੇ ਨਾਲ ਨੀੜ ਤੋਂ ਲੈ ਕੇ ਅ, ਲਾਦੀਆਂ ਦੇ ਵਿਚਕਾਰ ਵਿਚਕਾਰ ਅ, ਜਿਹੜਾ ਗੱਡੀ ਜਿਹੜੀ ਹੌਲੀ ਕਰਕੇ ਲੰਘਾਉਣ ਤਾਂ ਜੋ ਆਪਣਾ ਬਚਾਅ ਹੋ ਸਕੇ, ਕਿ ਉਹ ਰਸਤਾ ਉਹ ਕਾਫੀ ਜਿਹੜਾ ਵਿੱਚ ਧੱਸ ਚੁੱਕਾ ਆ ਤੇ ਹੁਣ ਇਹਦੀ ਰਿਪੇਅਰ ਜਿਹੜੀ ਉਹ ਕੀਤੀ ਜਾਵੇਗੀ। ਬਹੁਤ ਬਹੁਤ ਧੰਨਵਾਦ ਪੇਜ ਨਾਲ ਜੁੜਨ ਲਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।